ਰਿਸ਼ਤਿਆਂ ਦਾ ਬੇੜਾ ਗਰਕ ਕਿਸ ਤਰੀਕੇ ਨਾਲ ਹੋ ਗਿਆ, ਮੇਰਾ ਖਿਆਲ ਹੈ ਵੀ ਕੋਈ ਹਫਤਾ ਐਸਾ ਨਹੀਂ ਹੋਣਾ ਜਦੋਂ ਪਤੀ ਨੇ ਪਤਨੀ ਨਾਲ ਮਾਰੀ ਹੋਵੇ ਜਾਂ ਪਤਨੀ ਨੇ ਪਤੀ ਨਾਲ ਮਾਰਿਆ ਹੋਵੇ। ਤੇ ਜਿਹੋ ਜਿਹੀਆਂ ਕਹਾਣੀਆਂ ਮੀਡੀਆ ਦੇ ਵਿੱਚ ਆਉਂਦੀਆਂ, ਸੱਚੀ ਮੁੱਚੀ ਲੂੰ ਕੰਡਾ ਖੜਾ ਹੋ ਜਾਂਦਾ। ਭਾਰਤ ਵਰਗਾ ਉਹ ਦੇਸ਼ ਜਿਹਨੂੰ ਅਸੀਂ ਕਹਿੰਦੇ ਵੀ ਸੰਸਕ੍ਰਿਤ ਪੱਖੋਂ ਬਹੁਤ ਅਮੀਰ ਹੈ, ਜਿੱਥੇ ਅਸੀਂ ਇਹ ਗੱਲ ਕਹਿੰਦੇ ਕਿ ਦੇਵੀ ਦੇਵਤਿਆਂ ਦਾ ਵਾਸ ਸੀ, ਜਿੱਥੇ ਅਸੀਂ ਇਹ ਗੱਲ ਕਹਿੰਦੇ ਕਿ ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਅਸੀਂ ਇਹ ਗੱਲ ਕਹਿੰਦੇ ਕਿ ਸਾਨੂੰ ਸੱਭਿਅਕ ਹੋਣਾ ਜੀਨਸ ਦੇ ਵਿੱਚ ਮਿਲਿਆ, ਜਿੱਥੇ ਸਾਨੂੰ ਰਿਸ਼ਤੇ ਨਿਭਾਉਣਾ ਜੀਨਸ ਦੇ ਵਿੱਚ ਮਿਲਿਆ, ਪਰ ਇੱਥੇ ਜੇਕਰ ਨਹੀਂ ਬਣਦੀ ਤਾਂ ਬੰਦਾ ਬੰਦੇ ਨੂੰ ਮਾਰ ਦਿੰਦਾ। ਜੇਕਰ ਤੁਹਾਡਾ ਇਸ਼ਕ ਪੇਚਾ ਕਿਤੇ ਹੋਰ ਚੱਲਦਾ ਤਾਂ ਔਰਤ ਆਪਦੇ ਘਰ ਵਾਲੇ ਨੂੰ ਮਰਵਾ ਦਿੰਦੀ ਆ। ਜਿਸ ਤਰੀਕੇ ਦੇ ਨਾਲ ਹੁਣ ਸ਼ਿਲੌਂਗ ਦੇ ਵਿੱਚੋਂ ਰਾਜਾ ਰਘੂਵੰਸ਼ੀ ਦੀ ਲਾਸ਼ ਮਿਲੀ ਆ ਤੇ ਜਿਸ ਤਰੀਕੇ ਦੇ ਨਾਲ ਉਹਦੀ ਘਰਵਾਲੀ Sonam ਰਘੂਵੰਸ਼ੀ ਦੇ ਕਿੱਸੇ ਸਾਹਮਣੇ ਆਉਂਦੇ ਆ, ਸੱਚੀ ਮੁੱਚੀ ਲੂੰ ਕੰਡਾ ਖੜਾ ਹੋਣਾ ਕੁਦਰਤੀ ਆ। ਕਿਉਂਕਿ ਜਿਨ੍ਹਾਂ ਦਾ ਵਿਆਹ ਗਿਆਰਾਂ ਮਈ ਨੂੰ ਹੋਇਆ ਹੋਵੇ, ਸੋਲਾਂ ਮਈ ਨੂੰ ਔਰਤ ਨੇ ਆਪਦੇ ਘਰ ਵਾਲੇ ਨੂੰ ਮਾਰਨ ਦੀ ਯੋਜਨਾ ਪ੍ਰੇਮੀ ਦੇ ਨਾਲ ਘੜੀ ਹੋਵੇ, ਉਸ ਤੋਂ ਬਾਅਦ ਤੇਈ ਮਈ ਨੂੰ ਲਾਸ਼ ਮਿਲ ਗਈ ਹੋਵੇ, ਯਾਨੀ ਕਿ ਪੰਜ ਦਿਨਾਂ ਬਾਅਦ ਤਾਂ ਉਹਨੇ ਯੋਜਨਾ ਬਣਾ ਲਈ ਕਿ ਮੈਂ ਆਪਣੇ ਘਰ ਵਾਲੇ ਨੂੰ ਮਾਰ ਦੇਣਾ ਜਾਂ ਮਰਵਾ ਦੇਣਾ। ਕਿੱਸਾ ਵਿੱਚੋਂ ਕੀ ਸਾਹਮਣੇ ਆਇਆ ਤੇ ਔਰਤ ਇਹ Sonam ਕਿੰਨੀ ਤਿੱਖੀ ਆ, ਕਿੰਨੀ ਤੇਜ਼ ਆ, ਇਹ ਮੈਂ ਪੜ੍ਹ ਕੇ ਸੱਚੀ ਮੁੱਚੀ ਹੈਰਾਨ ਰਹਿ ਗਿਆ, ਦੰਗ ਰਹਿ ਗਿਆ ਵੀ ਆਹ ਕੁਝ ਵੀ ਹੁੰਦਾ। ਜੇਕਰ ਤੁਹਾਡਾ ਜ਼ਿੰਦਗੀ ਦੇ ਵਿੱਚ ਕਿਤੇ ਹੋਰ ਚੱਲ ਰਿਹਾ ਜਾਂ ਕਿਸੇ ਮਰਦ ਨੂੰ ਕੋਈ ਔਰਤ ਪਸੰਦ ਆ, ਔਰਤ ਨੂੰ ਕੋਈ ਮਰਦ ਪਸੰਦ ਆ, ਤਾਂ ਜਿਹਦੇ ਨਾਲ ਤੁਸੀਂ ਜੁੜੇ ਆ ਉਹਨੂੰ ਮਾਰਨ ਦੀ ਕੀ ਲੋੜ ਆ? ਤੁਸੀਂ ਮਾਰਦੇ ਕਿਹੜੇ ਕਾਰਨ ਆ? ਤੁਸੀਂ ਆਪਦੀ ਇੱਕ ਇੱਛਾ ਦੀ ਪੂਰਤੀ ਦੇ ਲਈ ਕਿਸੇ ਦੀ ਜਾਨ ਲੈ ਲੈਂਦੇ ਆ। ਤੁਸੀਂ ਉਹਦੇ ਨਾਲ ਜੀ ਸਦਕੇ ਵਸੋ, ਜੀਓ ਤੇ ਜਿਉਣ ਦੇ ਉਹਦੇ ਸਿਧਾਂਤ ਦੇ ਮੁਤਾਬਕ ਚੱਲੋ। ਪਰ ਭਾਰਤ ਦੇ ਵਿੱਚ ਕਿਸੇ ਨੂੰ ਮਾਰਨਾ ਕਿੰਨਾ ਸੌਖਾ ਕੰਮ ਹੋ ਗਿਆ। ਭਾਰਤ ਦੇ ਵਿੱਚ ਕਾਨੂੰਨ ਤੋਂ ਡਰ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ ਤੇ ਬੰਦੇ ਨੂੰ ਬਾਅਦ ਵਾਲੀਆਂ ਜਿਹੜੀਆਂ ਚੁਣੌਤੀਆਂ, ਬਾਅਦ ਵਾਲੀਆਂ ਮੁਸ਼ਕਲਾਂ, ਮਿਲਣ ਵਾਲੀ ਸਜ਼ਾ ਦਾ ਇੱਕ ਪੈਸੇ ਦਾ ਡਰ ਨਹੀਂ ਰਿਹਾ। ਇਹ ਸਾਰੀ ਕਹਾਣੀ ਅੱਖਾਂ ਦੇ ਮੂਹਰੇ ਆ ਖੜੋਂਦੀ ਆ। Sonam ਰਘੂਵੰਸ਼ੀ ਆ ਜਿਹੜੀ ਔਰਤ, ਇਹਦਾ ਵਿਆਹ ਹੋਇਆ ਜੀ ਰਾਜਾ ਰਘੂਵੰਸ਼ੀ ਦੇ ਨਾਲ ਗਿਆਰਾਂ ਮਈ ਨੂੰ। ਇੰਦੌਰ ਦਾ ਇਹ ਪਰਿਵਾਰ ਆ, ਰਾਜਾ ਰਘੂਵੰਸ਼ੀ ਇੰਦੌਰ ਦਾ। ਉਹਦਾ ਵਿਆਹ ਹੋ ਗਿਆ, ਉਸ ਤੋਂ ਕੁਝ ਮਹੀਨੇ ਪਹਿਲਾਂ ਮੰਗਣਾ ਹੋਇਆ, ਪਰ ਇਸ ਔਰਤ ਨੇ ਚਾਰ ਪੰਜ ਦਿਨਾਂ ਬਾਅਦ ਹੀ ਇਹ ਯੋਜਨਾ ਘੜੀ ਆਪਦੇ ਪ੍ਰੇਮੀ ਦੇ ਨਾਲ ਕਿ ਮੈਂ ਤੇਰੇ ਨਾਲ ਆ, ਤੂੰ ਕੋਈ ਹੋਰ ਦੋਸਤ ਲੈ ਲਾ ਤੇ ਮੇਰੇ ਘਰ ਵਾਲੇ ਨੂੰ ਆਪਾਂ ਮਿਲ ਕੇ ਮਾਰਦੇ। ਪਤਾ ਕਿਉਂ? ਕਿਉਂਕਿ ਜੇਕਰ ਮੈਂ ਤੇਰੇ ਨਾਲ ਸਿੱਧਾ ਵਿਆਹ ਕਰਵਾਉਣੀ ਆ, ਯਾਨੀ ਕਿ ਇਹਦੇ ਨਾਲ ਵਿਆਹ ਕਰਵਾਉਣ ਤੋਂ ਪਹਿਲਾਂ ਜੇਕਰ ਮੈਂ ਤੇਰੇ ਨਾਲ ਵਿਆਹ ਕਰਵਾਉਣੀ ਆ, ਤਾਂ ਫਿਰ ਮੇਰੇ ਪਿਓ ਨੇ ਨਹੀਂ ਮੰਨਣਾ, ਉਹ ਦਿਲ ਦਾ ਰੋਗੀ ਆ। ਜਦੋਂ ਮੈਂ ਵਿਧਵਾ ਹੋ ਗਈ ਤੇ ਫਿਰ ਮੇਰੇ ਪਿਓ ਨੇ ਮੇਰਾ ਹੱਥ ਤੇਰੇ ਹੱਥ ਦੇ ਵਿੱਚ ਦੇ ਹੀ ਦੇਣਾ, ਇਹ ਗੱਲ ਕਹਿਣੀ ਹੈ ਕਿ ਮੇਰੀ ਧੀ ਹੁਣ ਵਿਧਵਾ ਹੋ ਗਈ ਆ। ਇਹ ਫਿਲਮੀ ਕਹਾਣੀ ਇਹਦੇ ਦਿਮਾਗ ਦੇ ਵਿੱਚ ਔਰਤ ਦੇ ਚੱਲੀ ਆ। ਲਓ ਜੀ, ਇਹ ਹਨੀਮੂਨ ਦੇ ਵਾਸਤੇ ਚਲੇ ਜਾਂਦੇ ਆ। ਹਨੀਮੂਨ ਤੇ ਜਾਣ ਦੇ ਵਾਸਤੇ ਸ਼ਿਲੌਂਗ ਦੀਆਂ ਟਿਕਟਾਂ ਮੇਘਾਲਿਆ ਦੀਆਂ ਇਹਨੇ ਖੁਦ ਬੁੱਕ ਕੀਤੀਆਂ। ਆਪ ਇਹ ਜਾਂਦੇ ਜਹਾਜ਼ ਦੇ ਉੱਤੇ ਤੇ ਪ੍ਰੇਮੀ ਨੂੰ ਤੇ ਉਹਦੇ ਦੋਸਤਾਂ ਨੂੰ ਕਹਿੰਦੀ ਜੀ ਕਿ ਆ ਮੈਂ ਤੁਹਾਨੂੰ ਟ੍ਰੇਨ ਦੀ ਟਿਕਟ ਲੈਤੀ ਆ।
ਗੱਲ ਇਹ ਕਹੀ ਜਾਂਦੀ ਕਿ ਪੰਜਾਹ ਹਜ਼ਾਰ ਰੁਪਇਆ ਪਹਿਲਾਂ ਲੈ ਲਓ, ਬਾਅਦ ਦੇ ਵਿੱਚ ਬਾਕੀ ਪੈਸੇ ਦੇ ਦਿਆਂਗੇ। ਜਿਹੜੀ ਥਾਂ ਦੇ ਉੱਤੇ ਸ਼ਿਲੌਂਗ ਦੇ ਵਿੱਚ ਰੁਕੇ ਆ ਹੋਟਲ ਦੇ ਵਿੱਚ, ਉਹਦੇ ਤੋਂ ਇੱਕ ਕਿਲੋਮੀਟਰ ਦੂਰ ਜਿਹੜਾ ਪ੍ਰੇਮੀ ਆ ਤੇ ਉਹਦੇ ਬਾਕੀ ਜਿਹੜੇ ਸਾਥੀ ਆ ਉਹਨਾਂ ਦੇ ਬਾਰੇ ਪਤਾ ਲੱਗਾ, ਉਹ ਰੁਕ ਰੁਕ ਜਾਂਦੇ ਆ। ਫਿਰ ਉਸ ਤੋਂ ਬਾਅਦ ਕੀ ਹੁੰਦਾ, ਇਹ ਉਹਨੂੰ ਕਹਿੰਦੀ ਜੀ ਇੱਕ ਦਿਨ ਕਿ ਫੋਟੋ ਸ਼ੂਟ ਆਪਾਂ ਕਰਦੇ ਆ, ਕਿੰਨਾ ਸੋਹਣਾ ਦ੍ਰਿਸ਼ ਹੈ ਇੱਥੇ, ਆਜੋ ਆਪਾਂ ਉੱਚੀ ਪਹਾੜੀ ਤੇ ਚੱਲਦੇ ਆ। ਉੱਚੀ ਪਹਾੜੀ ਤੇ ਘਰ ਵਾਲੇ ਨੂੰ ਲੈ ਕੇ ਜਾ ਰਹੀ ਆ ਤੇ ਮਗਰਲੇ ਪਾਸੇ ਉਹ ਕਾਤਲ ਵੀ ਆ ਰਹੇ ਆ। ਜਿਹੜੇ ਕਾਤਲ ਆ ਉਹ ਪਹਾੜੀ ਉੱਚੀ ਚੜ੍ਹਦੇ ਚੜ੍ਹਦੇ ਜਿਹਨਾਂ ਨੇ ਕਤਲ ਕਰਨਾ, ਉਹ ਕਹਿੰਦੇ ਨੇ ਜੀ ਸਾਡੇ ਕੋਲੋਂ ਨਹੀਂ ਕੁਛ ਹੁੰਦਾਗਾ, ਸਾਡੇ ਕੋਲੋਂ ਇੰਨੀ ਉੱਚੀ ਪਹਾੜੀ ਨਹੀਂ ਚੜ੍ਹੀ ਜਾਂਦੀ। ਇਹ ਕਹਿੰਦੀ ਵੀਹ ਲੱਖ ਰੁਪਇਆ ਦੇ ਦੂੰਗੀ ਤੁਹਾਨੂੰ, ਪਰ ਇਹਨੂੰ ਅੱਜ ਮਾਰ ਦਿਓ, ਇਹਨੂੰ ਖਤਮ ਕਰ ਦਿਓ। ਤੇ ਜਦੋਂ ਫਿਰ ਉਹ ਖਤਮ ਕਰਨ ਲੱਗਦੇ ਆ ਤੇ ਉਦੋਂ ਇਹ ਗੱਲ ਕਹਿੰਦੀ ਵੀ ਖਿੱਚ ਦਿਓ ਕੰਮ, ਇਹਨੂੰ ਛੱਡਣਾ ਨਹੀਂ, ਜਿਉਂਦਾ ਨਹੀਂ ਛੱਡਣਾ, ਇਹਨੂੰ ਹੁਣੇ ਮੁਕਾ ਦਿਓ। ਤੇ ਜਦੋਂ ਉਹ ਕੁਹਾੜੀਆਂ ਦੇ ਨਾਲ ਵਾਰ ਕਰਕੇ ਇਹਨੂੰ ਉਸ ਸੁੰਨਸਾਨ ਪਹਾੜੀ ਦੇ ਉੱਤੇ ਮਾਰ ਦਿੰਦੇ ਆ ਰਾਜਾ ਰਘੂਵੰਸ਼ੀ ਨੂੰ, ਫਿਰ ਇਹ ਆਪਣੇ ਦੋਸਤਾਂ ਦੇ ਨਾਲ, ਉਹਨਾਂ ਕਾਤਲਾਂ ਦੇ ਨਾਲ ਔਰਤ ਮਿਲ ਕੇ ਆਪਦੇ ਘਰ ਵਾਲੇ ਨੂੰ ਖੱਡ ਦੇ ਵਿੱਚ ਸੁੱਟਣ ਦਾ ਕੰਮ ਵੀ ਕਰਦੀ ਆ। ਆਹ ਵੀ ਅੱਜ ਕੱਲ੍ਹ ਰਿਸ਼ਤੇ ਹਨ। ਫਿਰ ਉਸ ਤੋਂ ਬਾਅਦ ਇਹਨੇ ਕਹਾਣੀ ਘੜੀ, ਕਿਉਂਕਿ ਟੱਬਰ ਦੇ ਜੀ ਕਹਿੰਦੇ ਵੀ ਭਾਈ ਨਾ ਤਾਂ ਨੂੰਹ ਦੇ ਨਾਲ ਸੰਪਰਕ ਹੁੰਦਾ, ਨਾ ਹੀ ਮੁੰਡੇ ਨਾਲ ਸੰਪਰਕ ਹੁੰਦਾ। ਇਹ ਫਿਰ ਇੱਕ ਦਿਨ ਢਾਬੇ ਦੇ ਉੱਤੇ ਗਈ ਰੁਲੀ ਖੁਲੀ ਜੀ ਹਾਲਤ ਦੇ ਵਿੱਚ, ਜਾ ਕੇ ਉੱਥੇ ਢਾਬਾ ਮਾਲਕ ਨੂੰ ਕਹਿੰਦੀ ਜੀ ਕਿ ਮੈਨੂੰ ਕੋਈ ਫੋਨ ਦੇ ਦਿਓ, ਮੈਂ ਆਪਦੇ ਭਰਾ ਨੂੰ ਫੋਨ ਕਰਨਾ, ਸ਼ਾਇਦ ਉਹਦਾ ਨਾਂ ਗੋਬਿੰਦ ਦਾ ਭਰਾ ਦਾ ਨਾਂ। ਉਸ ਤੋਂ ਬਾਅਦ ਫੋਨ ਭਰਾ ਨੂੰ ਕਰਦੀ, ਕਹਿੰਦੀ ਜੀ ਕਿ ਸਾਨੂੰ ਤਾਂ ਇੱਥੇ ਲੁਟੇਰੇ ਪੈ ਗਏ ਸੀ, ਸਾਨੂੰ ਮਾਰਨ ਪੈ ਗਏ ਲੁੱਟ ਖੋਹ ਵਾਲੇ, ਤੇ ਉਹਨੂੰ ਤਾਂ ਉਹਨਾਂ ਨੇ ਮਾਰ ਕੇ ਸੁੱਟਤਾ ਜੀ, ਤਾਂ ਮੈਂ ਮਸਾਂ ਆਪਣੀ ਮੁਸ਼ਕਿਲ ਨਾਲ ਜਾਨ ਬਚਾ ਕੇ ਆਈ ਹਾਂ। ਤੇ ਟੱਬਰ ਦੇ ਜੀਆਂ ਨੂੰ ਪਤਾ ਨਹੀਂ ਸੀ ਕਿ ਇਹਨੇ ਕਹਾਣੀ ਕੀ ਰਚੀ ਆ, ਇਹਦੇ ਪਿੱਛੇ ਮਕਸਦ ਕੀ ਆ। ਪਰ ਆਹ ਕਰਤੂਤ ਆ ਜਿਹੜੀ ਇਹਨੇ ਮੇਰਠ ਵਾਲੇ ਕਾਂਡ ਦੀ ਫਿਰ ਯਾਦ ਕਰਵਾਤੀ ਆ, ਕਿਉਂਕਿ ਜਿਹੜਾ ਮੇਰਠ ਵਾਲਾ ਕਾਂਡ ਆ ਉਹਦੇ ਵਿੱਚ ਵੀ ਇੱਕ ਔਰਤ ਨੇ ਕਿਸੇ ਪ੍ਰੇਮੀ ਦੇ ਚੱਕਰ ਦੇ ਵਿੱਚ ਆਪਦੇ ਘਰ ਵਾਲੇ ਨੂੰ ਨੀਲੇ ਡਰਮ ਦੇ ਵਿੱਚ ਟੋਟੇ ਕਰਕੇ ਸੁੱਟ ਦਿੱਤਾ, ਉੱਤੇ ਸੀਮੈਂਟ ਪਾ ਦਿੱਤਾ। ਉਹ ਘੁੰਮਣ ਫਿਰਨ ਚਲੀ ਗਈ, ਮਹਿੰਦੀ ਲਵਾਈ ਆ ਤੇ ਬੜੇ ਉੱਥੇ ਟੌਰ ਟੱਪੇ ਨਾਲ ਵੱਖ-ਵੱਖ ਤਿਉਹਾਰਾਂ ਦੇ ਵਿੱਚ ਜਿਹੜੇ ਹਿੱਸਾ ਲੈਂਦੀ ਆ, ਹੋਲੀ ਮਨਾਉਂਦੀ ਆ। ਤੇ ਫਿਰ ਜਦੋਂ ਤੱਕ ਵਾਪਸ ਆਉਂਦੇ ਤਾਂ ਉਹ ਡਰਮ ਦੇ ਵਿੱਚ ਜੰਮਿਆ ਪਿਆ ਪਤੀ ਆ, ਡਰਮ ਦੇ ਵਿੱਚ ਉਹ ਬਸ ਬਿਲਕੁਲ ਆਕੜ ਗਿਆ, ਉਹਦਾ ਪਤਾ ਹੀ ਨਹੀਂ ਲੱਗਦਾ ਬੰਦਾ ਕੌਣ ਆ। ਕਦੇ ਖਬਰ ਆਉਂਦੀ ਜੀ ਕਿ ਘਰ ਵਾਲੀ ਨੇ ਆਪਦਾ ਘਰ ਵਾਲਾ ਮਰਵਾ ਕੇ ਪ੍ਰੇਮੀ ਦੇ ਨਾਲ ਮਿਲ ਕੇ ਤੇ ਧਰਤੀ ਦੇ ਵਿੱਚ ਦਬਤਾ। ਕਦੇ ਖਬਰ ਆਉਂਦੀ ਜੀ ਪਤੀ ਨੇ ਆਪਦੀ ਪਤਨੀ ਮਾਰੀ ਤੇ ਬੱਚਿਆਂ ਸਮੇਤ ਮਾਰ ਦਿੱਤੀ, ਕਿਉਂਕਿ ਉਹ ਕਿਸੇ ਹੋਰ ਦੇ ਲੜ ਲੱਗਣਾ ਚਾਹੁੰਦਾ ਸੀ। ਇਹ ਭਾਰਤ ਦੇ ਵਿੱਚ ਚੱਲੀ ਕੀ ਕੀ ਜਾਂਦਾ। ਤੁਸੀਂ ਦੇਖੋ ਵੀ ਬੰਦੇ ਦਾ ਦਿਮਾਗ ਕਿੰਨਾ ਸ਼ੈਤਾਨੀ ਹੋ ਗਿਆ। ਜਿਹੜੀ ਇਹ Sonam ਰਘੂਵੰਸ਼ੀ ਆ, ਇਹ ਜਿਸ ਦਿਨ ਆਪਦੇ ਪਤੀ ਨੂੰ ਕਤਲ ਕਰਵਾਉਣ ਦੇ ਵਾਸਤੇ ਪਹਾੜੀ ਦੇ ਵੱਲ ਜਾ ਰਹੀ ਸੀ ਸ਼ੂਟ ਦੇ ਬਹਾਨੇ, ਫੋਟੋ ਸ਼ੂਟ ਦੇ ਬਹਾਨੇ, ਇਹਨੂੰ ਇਹਦੀ ਸੱਸ ਦਾ ਫੋਨ ਆਇਆ। ਸੱਸ ਇਹ ਗੱਲ ਕਹਿੰਦੀ ਵੀ ਨੂੰਹ ਰਾਣੀਏ ਤੇਰਾ ਸਾਹ ਚੜਿਆ ਪਿਆ, ਤੂੰ ਹਫੀ ਪਈ ਆ। ਕਹਿੰਦੀ ਜੀ ਇਹ ਮੈਨੂੰ ਕਹਿੰਦੇ ਆਪਾਂ ਜੰਗਲਾਂ ਦੇ ਵਿੱਚ ਘੁੰਮਣ ਜਾਂਦੇ ਆ। ਉਹ ਕਹਿੰਦੀ ਤੁਸੀਂ ਠੀਕ ਹੈ ਨਾ ਬਿਲਕੁਲ? ਕਹਿੰਦੀ ਸਾਸੂ ਮਾਂ ਮੈਂ ਬਿਲਕੁਲ ਠੀਕ ਠਾਕ ਹਾਂ, ਅਸੀਂ ਬੜਾ ਇੱਥੇ ਇੰਜੋਏ ਕਰ ਰਹੇ ਹਾਂ। ਉਹ ਕਹਿੰਦੀ ਜੀ ਕਿ ਮੈਂ ਵਰਤ ਰੱਖਿਆ, ਕੋਈ ਰੱਖਦੇ ਹੋਣੇ ਕਿਸੇ ਤਿਉਹਾਰ ਦੇ ਕਰਕੇ, ਕਿਸੇ ਦਿਨ ਦੇ ਕਰਕੇ। ਕਹਿੰਦੀ ਮੈਂ ਵੀ ਰੱਖਿਆ।
ਮੈਂ ਵੀ ਕੁਝ ਨਹੀਂ ਖਾਣਾ, ਤੁਸੀਂ ਵੀ ਨਹੀਂ ਕੁਝ ਖਾਂਦੇ। ਆਪਸ ਦੇ ਵਿੱਚ ਇੰਨੇ ਪਿਆਰ ਨਾਲ ਗੱਲਾਂ ਕਰ ਰਹੀ ਆ, ਜਦ ਕਿ ਹੁਣ ਜਦੋਂ ਸੀਸੀਟੀਵੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਆ, ਇਹਨਾਂ ਨੇ ਰੱਜ ਕੇ ਖਾਧਾ ਵੀ ਆ। ਇਹ ਹਰ ਪੈਰ ਪੈਰ ਦੇ ਉੱਤੇ ਝੂਠ ਬੋਲਦੀ ਸੀ। ਚਲੋ ਹੁਣ ਕਾਨੂੰਨ ਨੇ ਇਹਦਾ ਕੀ ਹਿਸਾਬ ਕਿਤਾਬ ਕਰਨਾ, ਇਹਦਾ ਪ੍ਰੇਮੀ ਵੀ ਫੜ ਲਿਆ, ਪ੍ਰੇਮੀ ਦੇ ਦੋਸਤ ਵੀ ਫੜ ਲਏ, ਇਸ ਔਰਤ ਨੂੰ ਵੀ ਫੜ ਲਿਆ, ਇਹਦੀ ਤਸਵੀਰ ਵੀ ਸਭ ਦੇ ਸਾਹਮਣੇ ਆਈ ਆ। ਇਹ ਬੇਸੁੱਧ ਜਿਹੀ ਹੋ ਕੇ ਗੱਲਾਂ ਬਾਤਾਂ ਵੀ ਕਰ ਰਹੀ ਆ। ਟੱਬਰ ਵੀ ਇਸ ਗੱਲ ਦੇ ਉੱਤੇ ਹੈਰਾਨ ਆ, ਦੋਵੇਂ ਟੱਬਰ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਕਰਤੂਤ ਕਿਹੋ ਜਿਹੀ ਕੀਤੀ ਆ। ਪਰ ਆਪਾਂ ਕੀ ਕਹਿ ਸਕਦੇ ਹਾਂ ਕਿਸੇ ਬਾਰੇ, ਕਿਸੇ ਦਾ ਕੋਈ ਥਾਹ ਥੋੜ੍ਹੀ ਪਾ ਸਕਦੇ ਹਾਂ ਵੀ ਕਿਸੇ ਦੇ ਮਨ ਦੇ ਵਿੱਚ ਕੀ ਚੱਲਦਾ। ਇਹ ਪੰਜਾਬ ਦੇ ਵਿੱਚ ਵੀ ਕਈ ਵਾਰ ਇਹੋ ਜਿਹੀਆਂ ਕਹਾਣੀਆਂ ਸਾਹਮਣੇ ਆਉਂਦੀਆਂ। ਜੇ ਮੀਆਂ ਬੀਬੀ ਦੀ ਨਹੀਂ ਬਣਦੀ ਤਾਂ ਫਿਰ ਉਸ ਤੋਂ ਬਾਅਦ ਅੱਤਿਆਚਾਰ ਜਾਂ ਮਰਨ ਮਰਾਉਣ ਦਾ ਸਿਲਸਿਲਾ ਵੀ ਸ਼ੁਰੂ ਹੋ ਜਾਂਦਾ। ਤੇ ਪੰਜਾਬੋਂ ਬਾਹਰਲੇ ਸੂਬਿਆਂ 'ਚ, ਖਾਸ ਕਰਕੇ ਯੂਪੀ ਦੇ ਵਿੱਚ ਜਾਂ ਕਦੇ ਉੱਤਰਾਖੰਡ ਦੇ ਵਿੱਚ ਜਾਂ ਕਿਸੇ ਹੋਰ ਥਾਂ ਦੇ ਉੱਤੇ ਇਹ ਕਹਾਣੀਆਂ ਜਿਹੜੀਆਂ ਉਹ ਆਮ ਸਾਹਮਣੇ ਆਉਂਦੀਆਂ ਰਹਿੰਦੀਆਂ, ਜਿਹੜੀਆਂ ਕਿ ਫਿਲਮੀ ਕਹਾਣੀਆਂ ਨੂੰ ਵੀ ਮਾਤ ਪਾਉਂਦੀਆਂ। ਤੁਸੀਂ ਦੇਖੋ ਵੀ ਕਿਸੇ ਬੰਦੇ ਦਾ ਦਿਮਾਗ ਕਿੰਨਾ ਖੁਰਾਫਾਤੀ ਹੋ ਸਕਦਾ ਵੀ ਗਿਆਰਾਂ ਤਰੀਕ ਨੂੰ ਵਿਆਹ ਹੋਇਆ ਤੇ ਸੋਲਾਂ ਤਰੀਕ ਨੂੰ ਆਪਦੇ ਘਰ ਵਾਲੇ ਨੂੰ ਮਾਰਨ ਦੀ ਯੋਜਨਾ ਘੜੀ ਆ। ਤੇ ਜਿਹਦੇ ਨਾਲ ਪ੍ਰੇਮ ਚੱਲਦਾ ਉਹਦੇ ਨਾਲ ਪੰਜ ਛੇ ਮਹੀਨਿਆਂ ਤੋਂ ਹੀ ਪ੍ਰੇਮ ਹੋਇਆ। ਜਿਹਦੇ ਨਾਲ ਪ੍ਰੇਮ ਚੱਲਦਾ ਇਹ Sonam ਨਾਂ ਦੀ ਔਰਤ ਦਾ, ਉਹ ਆਪਣੇ ਯਾਨੀ ਕਿ ਆਪਦੇ ਬਾਪੂ ਦੀ ਦੁਕਾਨ ਦੇ ਉੱਤੇ ਉਹਦੇ ਕੋਲੋਂ ਕੰਮ ਕਰਵਾਉਂਦੀ ਸੀ, ਜਾਂ ਕਹਿ ਦਈਏ ਵੀ ਉਹਦੀ ਦੁਕਾਨ ਤੇ ਉਹਦੇ ਕਾਰਖਾਨੇ ਦੇ ਉੱਤੇ ਕੰਮ ਕਰਦਾ ਸੀਗਾ, ਯਾਨੀ ਕਿ ਸੰਪਰਕ ਦੇ ਵਿੱਚ ਸੀਗੇ। ਪਰ ਜੇ ਆਪਾਂ ਦੇਖ ਲਈਏ ਵੀ ਉਸ ਬੰਦੇ ਦੀ ਤਸਵੀਰ ਰਾਜਾ ਰਘੂਵੰਸ਼ੀ ਦੀ ਤੇ ਜਿਹੜਾ ਇਹ ਪ੍ਰੇਮੀ ਆ ਜਿਹਨੂੰ ਕਤਲ ਕਰਵਾਇਆ ਤੇ ਜਿਹਨੇ ਕਤਲ ਕੀਤਾ, ਜੇ ਦੋਵਾਂ ਦੀ ਤਸਵੀਰ ਦੇਖ ਲਈਏ ਤਾਂ ਲਾਹਨਤ ਫੇਰ ਪਾਉਣ ਨੂੰ ਜੀ ਕਰਦਾ ਵੀ Sonam ਦੇ ਉੱਤੇ ਵੀ ਭਾਈ ਆਹ ਬੰਦਾ ਕਿੰਨਾ ਕਾਬਲ, ਕਿੰਨਾ ਸੋਹਣਾ ਸੁਨੱਖਾ, ਪਰ ਤੇਰਾ ਇਸ਼ਕ ਆ ਜਿਹੜਾ ਤੂੰ ਆਪਦੇ ਇਸ਼ਕ ਦੇ ਚੱਕਰ ਦੇ ਵਿੱਚ ਉਹਦਾ ਚਿਹਰਾ ਮੋਹਰਾ ਦੇਖੋ ਬੰਦਾ ਕਿਹੋ ਜਿਹਾ। ਇਹ ਵੀ ਹੀ ਮੇਰਠ ਵਾਲਾ ਕਾਂਡ ਆ, ਇਹ ਵੀ ਹੀ ਬਾਕੀ ਕਾਂਡ ਆ। ਮਤਲਬ ਇਹ ਹੈ ਜੀ ਕਿ ਅਸੀਂ ਜਾਅਲੀ ਜਿਹੇ ਲੋਕ ਬਣ ਗਏ ਆ, ਕੋਈ ਸੰਸਕ੍ਰਿਤਕ ਸਾਡੇ ਅੰਦਰ ਮਹੱਤਵ ਹੈ ਨਹੀਂਗਾ, ਕੋਈ ਇਹ ਨਹੀਂ ਕਿ ਅਸੀਂ ਸੱਭਿਅਕ ਮਨੁੱਖ ਹਾਂ, ਕੋਈ ਰਿਸ਼ਤਿਆਂ ਦੀ ਕਦਰ ਕਰਨ ਵਾਲੇ ਨਹੀਂ, ਕੋਈ ਇਹ ਨਹੀਂ ਕਿ ਅਸੀਂ ਸੱਭਿਅਕ ਤਰੀਕੇ ਦੇ ਨਾਲ ਗੱਲ ਕਰੀਏ। ਨਹੀਂ ਨਿਭਦੀ, ਅੱਡ ਹੋਣਾ ਤੁਹਾਡੇ ਕੋਲੇ ਬਹੁਤ ਜ਼ਰੂਰੀ ਆ। ਮੈਂ ਬਹੁਤ ਸਾਰੀਆਂ ਥਾਵਾਂ ਤੇ ਦੇਖਿਆ ਜੇ ਮੀਆਂ ਬੀਵੀ ਦੀ ਨਹੀਂ ਬਣਦੀ ਤਾਂ ਆਪਸ ਦੇ ਵਿੱਚ ਖੇਬੜੀ ਵੀ ਜਾਣਾ, ਮਰੀ ਵੀ ਜਾਣਾ, ਲੜੀ ਵੀ ਜਾਣਾ, ਝੁਰੀ ਵੀ ਜਾਣਾ ਤੇ ਵੇਲੇ ਤੋਂ ਪਹਿਲਾਂ ਮਰ ਜਾਣਾ ਫਿਕਰ ਕਰਦੇ ਕਰਦੇ, ਉਧਰਲੀ ਧਿਰ ਨੇ ਵੀ ਜਾਂ ਉਧਰਲੀ ਨੇ ਵੀ। ਜੇ ਤੁਹਾਡੀ ਬਣਦੀ ਆ ਤੁਸੀਂ ਆਪਸ ਦੇ ਵਿੱਚ ਰਹੋ, ਬਣਾਉਣ ਦੀ ਕੋਸ਼ਿਸ਼ ਕਰੋ, ਨਹੀਂ ਬਣਦੀ ਤਾਂ ਤੁਹਾਡੇ ਕੋਲੇ ਰਾਹ ਖੁੱਲ੍ਹੇ ਆ, ਤੁਸੀਂ ਆਪਣੀ ਜ਼ਿੰਦਗੀ ਜਿਉਵੋ, ਉਹਨੂੰ ਆਪਣੀ ਜ਼ਿੰਦਗੀ ਜਿਉਣ ਦਿਓ। ਤੁਸੀਂ ਨਵੇਂ ਸਿਰੇ ਤੋਂ ਸ਼ੁਰੂਆਤ ਕਰਨੀ ਤੁਸੀਂ ਕਰ ਲਓ, ਉਹਨੇ ਕਰਨੀ ਉਹ ਕਰ ਲਵੇ। ਪਰ ਗੱਲ ਇਹ ਜੀ ਕਿ ਮਰਨਾ ਵੀ ਆ ਤੇ ਉਸ ਤੋਂ ਪਹਿਲਾਂ ਮਾਰਨਾ ਵੀ ਆ। ਮਰਨਾ ਤਾਂ ਕੁਦਰਤੀ ਤੌਰ ਤੇ ਸਭ ਨੇ ਹੀ ਆ, ਜਾਂ ਜਦੋਂ ਆਪਾਂ ਕਾਨੂੰਨ ਦੇ ਚੱਕਰ ਵਿੱਚ ਫਸ ਗਏ ਤੇ ਕਤਲ ਦਾ ਪਰਚਾ ਦਰਜ ਹੋ ਗਿਆ ਫਿਰ ਤਾਂ ਮਰੇ ਹੀ ਮਰੇ ਆ। ਪਰ ਇਹ ਕਹਾਣੀਆਂ ਭਾਰਤ ਵਰਗੇ ਦੇਸ਼ ਦੇ ਵਿੱਚ ਜਦੋਂ ਪੈਦਾ ਹੁੰਦੀਆਂ ਤੇ ਉਦੋਂ ਸੱਚੀ ਮੁੱਚੀ ਹੈਰਾਨ ਕਰ ਦਿੰਦੀਆਂ। ਨਿੱਕੇ ਹੁੰਦੇ ਤੋਂ ਲੈ ਕੇ ਹੁਣ ਤੱਕ ਸੁਣਦੇ ਰਹੇ ਆ, ਗੋਰੇ ਇੱਦਾਂ ਹੁੰਦੇ ਹਨ, ਗੋਰਿਆਂ ਨੂੰ ਰਿਸ਼ਤਿਆਂ ਦਾ ਪਤਾ ਨਹੀਂ, ਜਦ ਕਿ ਗੋਰੇ ਬਹੁਤ ਸੱਭਿਅਕ ਲੋਕ ਹਨ। ਹੁਣ ਮੈਨੂੰ ਇਉਂ ਲੱਗਦਾ ਭਾਰਤ ਦੇ ਲੋਕਾਂ ਵਰਗਾ ਜਾਲੀ ਕੋਈ ਨਹੀਂ ਹੋਣਾ, ਹੁਣ ਮੈਨੂੰ ਇਉਂ ਲੱਗਦਾ। ਮੈਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦਾ। ਇੱਥੇ ਦੋਗਲੇ ਕਿਰਦਾਰ ਆ, ਉਹ ਜਿਹਦੇ ਨਾਲ ਹਨ ਉਹਦੇ ਨਾਲ ਹਨ, ਭਾਵੇਂ ਗਲਤ ਨਾਲ ਹਨ, ਜਿਹਨੂੰ ਅਸੀਂ ਸਹੀ ਮੰਨੀਏ ਸਹੀ ਮੰਨੀ ਜਾਈਏ, ਪਰ ਉਹ ਇਹ ਗੱਲ ਕਹਿੰਦੇ ਜੀ ਕਿ ਮੈਂ ਇਹ ਗੱਲ ਮੰਨਦਾ ਕਿ ਇਹਦੇ ਨਾਲ ਮੇਰਾ ਰਿਸ਼ਤਾ ਹੈ, ਮੇਰਾ ਸੰਬੰਧ ਇਹਦੇ ਨਾਲ ਹੈ, ਤੇ ਇੱਕੋ ਵੇਲੇ ਦਸਾਂ ਨਾਲ ਸੰਬੰਧ ਨਹੀਂ ਉੱਥੇ। ਜਦ ਕਿ ਭਾਰਤ ਦੇ ਵਿੱਚ ਇੱਕੋ ਵੇਲੇ ਕਈ ਕਈ ਪਾਸੇ ਚੱਲਦੇ ਤਾਂ ਸਾਰੇ ਸਤੀ ਸਵਿਤਰੇ ਬਣੇ ਫਿਰਦੇ ਆ, ਔਰਤਾਂ ਵੀ ਆ ਤੇ ਮਰਦ ਵੀ ਆ ਕਈ। ਸੋ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਕਿ ਭਾਰਤ ਦੇ ਵਿੱਚ ਚੱਲੀ ਕੀ ਕੀ ਜਾਂਦਾ। ਆਹ ਖਬਰ ਦੀ ਸਿਆਹੀ ਹਾਲੇ ਸੁੱਕਣੀ ਨਹੀਂ ਤੇ ਕੱਲ ਨੂੰ ਕੋਈ ਨਵੀਂ ਕਹਾਣੀ ਆ ਜਾਣੀ ਆ, ਉਹ ਅਜੇ ਸੁੱਕਣੀ ਨਹੀਂ ਫਿਰ ਨਵੀਂ ਕਹਾਣੀ ਸਾਹਮਣੇ ਆ ਜਾਣੀ ਆ, ਤੇ ਐਵੇਂ ਕੰਮ ਚੱਲੀ ਜਾਂਦਾ। ਇਹਨਾਂ ਦੇ ਉੱਤੇ ਫਿਲਮਾਂ ਬਣ ਜਾਂਦੀਆਂ। ਇਹੋ ਜਿਹੀਆਂ ਫਿਲਮਾਂ ਦੇਖਣ ਵਾਲੇ ਆ। ਪਿਛਲੇ ਦਿਨੀ ਕੀ ਖਬਰ ਆਈ ਸੀ, ਕਹਿੰਦੇ ਵੀ ਦ੍ਰਿਸ਼ਮ ਫਿਲਮ ਵੇਖ ਕੇ ਤੇ ਬੰਦਾ ਮਾਰਤਾ। ਘਰ ਵਾਲੇ ਨੂੰ ਮਾਰਨ ਦੇ ਪਿੱਛੇ ਔਰਤ ਨੇ ਦ੍ਰਿਸ਼ਮ ਫਿਲਮ ਦੇਖੀ, ਉਹਦੇ ਵਿੱਚ ਵੀ ਭਾਈ ਕਿਸ ਤਰੀਕੇ ਨਾਲ ਲਾਸ਼ ਨੂੰ ਖੁਰਦ-ਬੁਰਦ ਕਰੀਦਾ, ਕਿਵੇਂ ਆਪਣੇ ਆਪ ਨੂੰ ਸਹੀ ਤੇ ਸੱਚਾ ਸਾਬਤ ਕਰੀਦਾ, ਆ ਵੀ ਕਹਾਣੀਆਂ ਆਉਂਦੀਆਂ। ਹੁਣ ਤਾਂ ਮੈਨੂੰ ਲੱਗਦਾ ਵੀ ਉਦਾਂ ਹੀ ਵਿਆਹ ਸ਼ਬਦ ਆ ਨਾ ਜਿਹੜਾ ਆਉਂਦੇ ਸਮੇਂ ਦੇ ਵਿੱਚ ਜਿਵੇਂ ਹਾਲਾਤ ਬਣੇ ਪਏ ਆ, ਚਲੋ ਆਪਾਂ ਪੰਜਾਬ ਤੋਂ ਬਾਹਰਲੀ ਗੱਲ ਵੀ ਕਰ ਲਈਏ, ਜੇ ਆਪਾਂ ਵਿਆਹ ਸ਼ਬਦ ਵੇਖੀਏ ਇਹ ਇੱਕ ਮਜ਼ਾਕ ਜਿਹਾ ਬਣ ਕੇ ਰਹਿ ਗਿਆ ਵੀ ਭਾਈ ਇਕੱਠੇ ਹੋਏ ਹਾਂ, ਵੈਸੇ ਹੀ ਹੋਏ ਹਾਂ, ਪਤਾ ਨਹੀਂ ਕੱਲ ਨੂੰ ਅਸੀਂ ਮਰ ਮਰਾ ਜਾਣਾ ਤੇ ਪਤਾ ਨਹੀਂ ਅਸੀਂ ਮਹੀਨੇ ਬਾਅਦ ਇੱਕ ਦੂਜੇ ਦੇ ਖਿਲਾਫ ਹੋ ਜਾਣਾ। ਪਰ ਆਪਾਂ ਨੂੰ ਬੌਧਿਕ ਪੱਧਰ ਦੇ ਉੱਤੇ ਉੱਚਾ ਉੱਠਣ ਦੀ ਲੋੜ ਆ, ਜਾਂ ਫਿਰ ਡੌਂਡੀ ਨਾ ਪਿੱਟਿਆ ਕਰਗੇ। ਅਸੀਂ ਤਾਂ ਜੀ ਵਿਰਾਸਤ ਦੇ ਤੌਰ ਦੇ ਉੱਤੇ ਸਾਨੂੰ ਆਹ ਚੀਜ਼ਾਂ ਮਿਲੀਆਂ ਹਨ, ਅਸੀਂ ਇੰਨੇ ਮਹਾਨ ਵਿਰਸੇ ਦੇ ਮਾਲਕ ਹਾਂ। ਮਹਾਨ ਵਿਰਸਾ ਤਾਂ ਹੈ, ਅਸੀਂ ਕਦੇ ਉਹਦੇ ਤੋਂ ਅਕਲ ਵੀ ਕੀਤੀ ਆ, ਕਦੇ ਕੁਝ ਸਿੱਖਿਆ ਵੀ ਆ। ਸਿੱਖਿਆ ਤਾਂ ਅਸੀਂ ਇਹ ਵੀ ਬੰਦੇ ਨੂੰ ਜਦੋਂ ਮਰਜ਼ੀ ਮਾਰ ਦਿਓ, ਠੱਗੀ ਮਾਰ ਲਓ, ਪੈਸੇ ਪਿੱਛੇ ਧੋਖਾ ਦੇ ਦਿਓ, ਕਤਲ ਕਰ ਦਿਓ, ਕਤਲ ਕਰਵਾ ਦਿਓ, ਝੂਠੀ ਕਹਾਣੀ ਰਚ ਦਿਓ, ਫਿਰ ਆਹ ਗੱਲ ਕਰ ਦਿਓ, ਫਿਰ ਉਹ ਗੱਲ ਕਰ ਦਿਓ। ਸੋ ਆਹ ਡਰਾਮੇਬਾਜ਼ੀਆਂ ਭਾਰਤ ਦੇ ਵਿੱਚ ਹੀ ਹੁੰਦੀਆਂ। ਮੈਨੂੰ ਲੱਗਦਾ ਵੀ ਗੋਰੇ ਸਾਡੇ ਨਾਲੋਂ ਲੱਖ ਦਰਜੇ ਚੰਗੇ, ਕਮ ਸੇ ਕਮ ਬੰਦੇ ਨੂੰ ਮਾਰਦੇ ਤਾਂ ਨਹੀਂ, ਨੰਗੇ ਚਿੱਟੇ ਤਾਂ ਹਨ ਕਿ ਮੈਨੂੰ ਤਾਂ ਉਹ ਲਾਈਕ ਮੈਂ ਉਹਨੂੰ ਕਰਦਾ, ਮੈਂ ਉਹਦੇ ਨਾਲ ਰਹਿਣਾ, ਉਹਦੇ ਨਾਲ ਮੇਰਾ ਲਿਵ ਇਨ ਰਿਲੇਸ਼ਨਸ਼ਿਪ ਆ, ਇਹਦੇ ਨਾਲ ਮੈਂ ਇਉਂ ਆ। ਅਸੀਂ ਕਰਦੇ ਉਵੇਂ ਹੀ ਆ ਸਾਰਾ ਕੁਝ, ਪਰ ਅਸੀਂ ਨਕਾਬ ਪਾਈ ਫਿਰਦੇ ਆ। ਅਸੀਂ ਉਹਨਾਂ ਤੋਂ ਭੈੜੇ ਆ, ਸਾਡੇ ਕਿਰਦਾਰ ਕੋਈ ਨਹੀਂ ਗੇ ਹੈਗੇ। ਅਸੀਂ ਦੋ ਤਿੰਨ ਚਾਰ ਥਾਵਾਂ ਦੇ ਉੱਤੇ ਵੱਖ-ਵੱਖ ਥਾਵਾਂ ਤੇ ਸੰਪਰਕ ਰੱਖਣ ਵਾਲੇ ਆ, ਪਰ ਉੱਦਾਂ ਇਹ ਗੱਲ ਕਹਿੰਦੇ ਕਿ ਸਾਡਾ ਵਿਰਸਾ ਬਹੁਤ ਮਹਾਨ ਹੈ, ਅਸੀਂ ਤਾਂ ਬਹੁਤ ਨੈਤਿਕ ਕਦਰਾਂ ਕੀਮਤਾਂ ਦੇ ਧਾਰਨੀ ਹਾਂ, ਅਸੀਂ ਤਾਂ ਇੱਦਾਂ ਹਾਂ। ਡਰਾਮੇਬਾਜ਼ੀ ਸਾਡੇ ਸੁਭਾਅ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪਸਰੀ ਆ, ਕੋਈ ਮੰਨ ਕੇ ਰਾਜ਼ੀ ਨਹੀਂ ਆ।